ਹਾਂਜੀ, ਕੀ ਹਾਲ ਚਾਲ ਨੇ? ਅੱਜ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਜੀ ਕਥਾ ਭਗਤ ਧਰੂ ਜੀ ਦੀ। ਇੱਕ ਸੰਯੰਭੂ ਮਨੂ ਨਾਮ ਦਾ ਰਾਜਾ ਹੋਇਆ। ਉਹਦੇ ਜਿਹੜਾ ਗਾਂਹ ਵੰਸ਼ਜ ਸੀਗਾ ਰਾਜਾ, ਉਹ ਸੀਗਾ ਉਤਾਨਪਾਦ। ਉਤਾਨਪਾਦ ਦੀਆਂ ਦੋ ਰਾਣੀਆਂ ਸੀਗੀਆਂ, ਇੱਕ ਸੀ ਸੁਨੀਤੀ ਅਤੇ ਦੂਜੀ ਸੀਗੀ ਸੁਰੁਚੀ। ਜਿਹੜੀ ਸੁਨੀਤੀ ਸੀਗੀ, ਇਹ ਸਿੱਧੇ ਸਾਦੇ ਸੁਭਾਅ ਵਾਲੀ ਸੀਗੀ ਅਤੇ ਜਿਹੜੀ ਸੁਰੁਚੀ ਸੀਗੀ, ਉਹ ਕਾਮ ਕਲਾ ਦੇ ਵਿੱਚ ਪ੍ਰਵੀਨ ਸੀਗੀ ਅਤੇ ਹੱਥਾਂ ਪੈਰਾਂ ਦੀ ਜਿਹਨੂੰ ਆਪਾਂ ਕਹਿ ਦਈਏ ਤੇਜ਼ ਸੀਗੀ, ਅਤੇ ਉਹਨੇ ਰਾਜੇ ਨੂੰ ਆਪਦੇ ਮੋਹਿਤ ਕੀਤਾ ਹੋਇਆ ਸੀਗਾ, ਆਪਦੇ ਉੱਤੇ ਆਪਦੇ ਚਾਲਾਂ ਦੇ ਵਿੱਚ ਫਸਾਇਆ ਹੋਇਆ ਸੀਗਾ। ਇਸੇ ਕਰਕੇ ਜਿਹੜਾ ਸੀਗਾ ਸੁਨੀਤੀ, ਉਹ ਪਟਰਾਣੀ ਹੁੰਦੇ ਹੋਏ ਵੀ ਇੱਕ ਸਧਾਰਨ ਇਸਤਰੀ ਦੀ ਤਰ੍ਹਾਂ ਰਹਿ ਰਹੀ ਸੀਗੀ, ਅਤੇ ਜਿਹੜੀ ਸੁਰੁਚੀ ਸੀਗੀ, ਇਹ ਸੁਰੁਚੀ ਪਟਰਾਣੀ ਬਣ ਕੇ ਰਹਿੰਦੀ ਸੀਗੀ। ਹੁਣ ਜਿਹੜੀ ਸੁਨੀਤੀ ਸੀਗੀ, ਇਹਦਾ ਪੁੱਤਰ ਸੀਗਾ ਧਰੂ। ਨਿੱਕਾ ਜਿਹਾ, ਨਿੱਕੀ ਜਿਹੀ ਉਮਰ ਸੀਗੀ ਇਹਦੀ। ਇੱਕ ਦਿਨ ਕਹਿੰਦੇ ਆ ਧਰੂ ਖੇਡਦਾ ਹੋਇਆ ਰਾਜੇ ਦੇ ਕੋਲੇ ਚਲਿਆ ਜਾਂਦਾ ਅਤੇ ਰਾਜੇ ਦੀ ਗੋਦ ਦੇ ਵਿੱਚ ਜਾ ਕੇ ਬੈਠ ਜਾਂਦਾ। ਹੁਣ ਪੁੱਤਰ ਆਪਦੇ ਪਿਓ ਦੀ ਗੋਦ ਦੇ ਵਿੱਚ ਬੈਠ ਹੀ ਸਕਦਾ, ਕੋਈ ਗ ਵੱਡੀ ਗੱਲ ਨਹੀਂ ਸੀਗੀ, ਅਤੇ ਪਿਓ ਵੀ ਇਹਦੇ ਨਾਲ ਲਾਡ ਕਰਨ ਲੱਗ ਜਾਂਦਾ। ਇੰਨੇ ਨੂੰ ਜਿਹੜੀ ਪਟਰਾਣੀ ਹੁੰਦੀ ਹੈ, ਉਹ ਉੱਥੇ ਆ ਜਾਂਦੀ ਹੈ। ਉਹ ਆ ਕੇ ਇਹਨੂੰ ਉਹਦੀ ਗੋਦੀ 'ਚੋਂ ਆਪਦੇ ਉਹਦੇ ਪਿਓ ਦੀ 'ਚੋਂ ਲਾਹ ਦਿੰਦੀ ਹੈ ਅਤੇ ਨਾਲੇ ਦੋ ਚਪੇੜਾਂ ਵੀ ਮਾਰਦੀ ਆ। ਧਰੂ ਰੋਂਦਾ ਹੋਇਆ ਆਪਦੇ ਘਰੇ ਆ ਜਾਂਦਾ। ਆ ਕੇ ਆਪਦੀ ਮਾਂ ਨੂੰ ਪੁੱਛਦਾ, ਮਾਂ, ਮੈਨੂੰ ਸੱਚੋ ਸੱਚ ਦੱਸ ਕਿ ਤੂੰ ਪਟਰਾਣੀ ਹੈ ਜਾਂ ਇਸ ਰਾਜੇ ਦੀ ਗੋਲੀ ਏ? ਕੀ ਮੈਂ ਇਸ ਰਾਜੇ ਦਾ ਪੁੱਤਰ ਨਹੀਂ? ਮਾਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਨੇ, ਕਹਿੰਦੀ, ਕੀ ਗੱਲ ਹੋਈ ਪੁੱਤਰਾ? ਧਰੂ ਕਹਿੰਦਾ ਕਿ ਮਾਂ, ਮੈਂ ਅੱਜ ਆਪਣੇ ਪਿਓ ਦੀ ਗੋਦੀ ਦੇ ਵਿੱਚ ਬੈਠਾ ਸੀਗਾ ਅਤੇ ਛੋਟੀ ਮਾਂ ਨੇ ਆ ਕੇ ਮੇਰੇ ਚਪੇੜਾਂ ਮਾਰੀਆਂ ਅਤੇ ਕਿਹਾ ਕਿ ਜੇ ਤੂੰ ਇਸ ਰਾਜ ਦਾ ਬਾਲੀ ਵਾਰਸ ਬਣਨਾ ਸੀ, ਇਸ ਰਾਜੇ ਦਾ ਪੁੱਤਰ ਕਹਿਲਾਉਣਾ ਸੀਗਾ, ਤਾਂ ਤੂੰ ਮੇਰੀ ਕੁੱਖੋਂ ਜਨਮ ਲੈਂਦਾ। ਹੁਣ ਤੂੰ ਇਸ ਰਾਜੇ ਦਾ ਪੁੱਤਰ ਨਹੀਂ, ਇੱਕ ਗੋਲੀ ਦਾ ਪੁੱਤਰ ਏ। ਉਸ ਦੀ ਮਾਂ ਕਹਿਣ ਕਹਿਣ ਲੱਗੀ, ਧਰੂ ਪੁੱਤ, ਹਾਂ ਤਾਂ ਮੈਂ ਇਸ ਰਾਜੇ ਦੀ ਰਾਣੀ, ਹੱਕ ਮੇਰਾ ਪਟਰਾਣੀ ਦਾ ਬਣਦਾ ਅਤੇ ਤੇਰਾ ਹੱਕ ਯੁਵਰਾਜ ਦਾ ਬਣਦਾ, ਪਰ ਕਰਮਾਂ ਤੋਂ ਮੈਂ ਸ਼ਾਇਦ ਪਿਛਲੇ ਜਨਮ ਦੇ ਵਿੱਚ ਰੱਬ ਦੀ ਭਗਤੀ ਨਹੀਂ ਕੀਤੀ, ਇਸੇ ਕਰਕੇ ਮੈਨੂੰ ਇਹ ਪਦਵੀ ਹੁਣ ਨਸੀਬ ਨਹੀਂ ਹੋ ਰਹੀ। ਤਾਂ ਧਰੂ ਕਹਿੰਦਾ, ਇੱਕ ਮਾਂ, ਕੀ ਹੁਣ ਸਾਰੀ ਉਮਰ ਮੈਂ ਗੋਲਾ ਬਣ ਕੇ ਹੀ ਰਹੂੰਗਾ? ਤੂੰ ਮੈਨੂੰ ਕੋਈ ਹੱਲ ਦੱਸ, ਕੋਈ ਉਪਾਅ ਦੱਸ, ਤਾਂ ਕਿ ਮੈਂ ਆਪਦਾ ਹੱਕ ਜਿਹੜਾ ਉਹ ਹਾਸਲ ਕਰ ਸਕਾਂ ਅਤੇ ਮੈਂ ਵੀ ਇੱਕ ਰਾਜਕੁਮਾਰ ਵਾਂਗੂ ਜਿਉਣਾ ਚਾਹੁੰਦਾ ਹਾਂ।
ਮਾਂ ਕਹਿੰਦੀ, ਪੁੱਤਰ ਤੂੰ ਹਜੇ ਬਹੁਤ ਛੋਟਾ ਹੈ, ਪਰ ਜੇ ਹੱਲ ਕਰਨਾ ਹੀ ਚਾਹੁੰਦਾ ਤਾਂ ਤੂੰ ਰੱਬ ਦਾ ਨਾਮ ਲਿਆ ਕਰ, ਰੱਬ ਨੂੰ ਧਿਆਇਆ ਕਰ, ਪਰਮੇਸ਼ਰ ਨੂੰ ਯਾਦ ਕਰਿਆ ਕਰ, ਉਹਦਾ ਸਿਮਰਨ ਕਰ। ਸਿਰਫ ਪਰਮੇਸ਼ਰ ਹੀ ਜਿਹੜਾ ਤੈਨੂੰ ਰਾਜ ਭਾਗ ਦਿਲਾ ਸਕਦਾ ਹੈ। ਰਾਜ ਭਾਗ ਕੀ, ਉਹ ਸਾਰੀ ਦੁਨੀਆ ਦਾ ਰਾਜ ਤੈਨੂੰ ਦਵਾ ਸਕਦਾ ਹੈ। ਜੋ ਵੀ ਇੱਛਾ ਹੋਵੇ ਮਨੁੱਖ ਦੀ, ਉਹ ਪਰਮੇਸ਼ਰ ਹੀ ਪੂਰੀ ਕਰ ਸਕਦਾ ਹੈ, ਹੋਰ ਕਿਸੇ ਵਿੱਚ ਇੰਨੀ ਸ਼ਕਤੀ ਨਹੀਂ। ਤਾਂ ਧਰੂ ਇਸ ਗੱਲ ਦੇ ਉੱਤੇ ਅੜ ਜਾਂਦਾ ਹੈ ਕਿ ਹੁਣ ਮੈਂ ਇਹ ਰਾਜ ਲੈ ਕੇ ਹੀ ਰਹੂੰਗਾ। ਛੋਟਾ ਜਿਹਾ ਪੰਜ ਸਾਲਾਂ ਦਾ ਧਰੂ ਘਰੋਂ ਤੁਰ ਪੈਂਦਾ ਹੈ ਭਗਤੀ ਕਰਨ ਦੇ ਲਈ। ਹੁਣ ਇਹ ਤੇ ਪਤਾ ਨਹੀਂ ਜਾਣਾ ਕਿੱਥੇ ਹੈ, ਭਗਤੀ ਕਿਵੇਂ ਕਰਨੀ ਹੈ, ਪਰ ਭਗਤੀ ਕਰਨ ਦੇ ਲਈ ਘਰੋਂ ਨਿਕਲ ਜਾਂਦਾ ਹੈ। ਕਿਸੇ ਨੂੰ ਨਹੀਂ ਦੱਸਦਾ ਕਿ ਕਿੱਧਰ ਚੱਲਿਆ, ਘਰੋਂ ਨਿਕਲ ਜਾਂਦਾ ਹੈ। ਅਤੇ ਫਿਰ ਜਾਂਦਾ ਹੋਇਆ ਹੁਣ ਇਹ ਨਹੀਂ ਪਤਾ ਜਾਣਾ ਕਿੱਥੇ ਹੈ, ਤਾਂ ਪਹਿਲੀ ਰਾਤ ਫਿਰ ਜਿਹੜਾ ਬਾਗ ਹੁੰਦਾ ਰਾਜੇ ਦਾ, ਉੱਥੇ ਹੀ ਕੱਟਦਾ ਹੈ। ਇੱਕ ਦਰਖਤ ਦੇ ਥੱਲੇ ਲੇਟ ਜਾਂਦਾ ਹੈ, ਪਤਾ ਨਹੀਂ ਕਰਨਾ ਕੀ ਹੈ, ਪਰ ਹਾਂ ਇੱਕ ਹਿੰਡ ਆ, ਇੱਕ ਅੜੀ ਹੈ ਕਿ ਮੈਂ ਪਰਮੇਸ਼ਰ ਨੂੰ ਮਿਲਣਾ, ਪਰਮੇਸ਼ਰ ਦਾ ਸਿਮਰਨ ਕਰਨਾ ਹੈ। ਫਿਰ ਸਵੇਰੇ ਉੱਠ ਕੇ ਉੱਥੋਂ ਤੁਰ ਪੈਂਦਾ ਜੰਗਲ ਵੱਲ ਨੂੰ। ਨਾਰਦ ਮੁਨੀ ਜੀ ਆਉਂਦੇ ਨੇ, ਕਹਿੰਦੇ ਬਾਲਕ ਕਿੱਥੇ ਚੱਲੇ ਐ? ਕਹਿੰਦਾ ਮਹਾਰਾਜ ਭਗਤੀ ਕਰਨ ਚੱਲੇ ਆਂ, ਸਿਮਰਨ ਕਰਨ ਚੱਲੇ ਆਂ। ਨਾਰਦ ਮੁਨੀ ਜੀ ਉਹਨੂੰ ਸਮਝਾਉਂਦੇ ਆ ਵੀ ਜੰਗਲ ਦੇ ਵਿੱਚ ਜਾਣਾ ਕੋਈ ਸੌਖੀ ਗੱਲ ਨਹੀਂ ਗੀ, ਉੱਥੇ ਸ਼ੇਰ ਆ, ਚੀਤੇ ਆ, ਉੱਥੇ ਹਾਥੀ ਹੈ, ਬਹੁਤ ਕੁਝ ਹੈ, ਸੱਪ ਵੀ ਹੈ, ਠੂੰਹੇ ਵੀ ਹੈ, ਤੈਨੂੰ ਸਰੀਰਕ ਨੁਕਸਾਨ ਪਹੁੰਚਾ ਸਕਦੇ ਆ। ਪਰ ਧਰੂ ਡਰਦਾ ਨਹੀਂ, ਉਹ ਕਹਿੰਦਾ ਹੁਣ ਤੇ ਮੈਂ ਭਗਤੀ ਕਰਨੀ ਹੀ ਕਰਨੀ ਆ, ਮੈਂ ਪਰਮੇਸ਼ਰ ਨੂੰ ਧਿਆਉਣਾ ਹੀ ਆ, ਉਹਦਾ ਸਿਮਰਨ ਕਰਨਾ ਹੀ ਕਰਨਾ, ਮੈਨੂੰ ਹੁਣ ਤੁਹਾਡੀਆਂ ਇਹ ਗੱਲਾਂ ਰੋਕ ਨਹੀਂ ਸਕਦੀਆਂ। ਫਿਰ ਜਦੋਂ ਨਾਰਦ ਜੀ ਸਮਝ ਜਾਂਦੇ ਆ ਵੀ ਹੁਣ ਇਹ ਬਾਲਕ ਨਹੀਂ ਹਟਦਾ, ਤਾਂ ਉਹਨੂੰ ਫਿਰ ਉਪਦੇਸ਼ ਕਰਦੇ ਐ। ਸ਼੍ਰੀ ਨਾਰਦ ਮੁਨੀ ਜੀ ਨੇ ਫਿਰ ਉਹਨੂੰ ਮੰਤਰ ਦਿੱਤਾ, ਓਮ ਨਮੋ ਭਗਵਤੇ ਵਾਸੁਦੇਵਾਏ, ਓਮ ਨਮੋ ਭਗਵਤੇ ਵਾਸੁਦੇਵਾਏ। ਇਹ ਜਿਹੜਾ ਮੰਤਰ ਹੈ, ਨਾਰਦ ਮੁਨੀ ਜੀ ਨੇ ਕਿਹਾ ਕਿ ਹਰੀ ਭਗਵਾਨ ਦਾ, ਉਹਨਾਂ ਦੇ ਸਰੂਪ ਦਾ ਧਿਆਨ ਕਰਕੇ ਸਮਾਧੀ ਲਾ ਕੇ ਤੂੰ ਇੱਕ ਜਗ੍ਹਾ 'ਤੇ ਬੈਠ ਜਾਈਂ ਅਤੇ ਇਸ ਜਿਹੜਾ ਮੰਤਰ ਆ ਉਹਦਾ ਬਾਰ-ਬਾਰ ਜਾਪ ਕਰੀ ਜਾਈਂ। ਅਤੇ ਉਹਨਾਂ ਨੇ ਫਿਰ ਸਾਰਾ ਉਹਨੂੰ ਸਮਝਾ ਦਿੱਤਾ ਕਿ ਤਪ ਕਿਵੇਂ ਕਰਨਾ ਹੈ। ਇਹ ਗੱਲਾਂ ਸਾਰੀਆਂ ਸਮਝ ਕੇ ਧਰੂ ਬਾਲਕ ਜੰਗਲ ਦੇ ਵਿੱਚ ਚਲਿਆ ਜਾਂਦਾ ਅਤੇ ਸਮਾਧੀ ਲਾ ਕੇ ਬੈਠ ਜਾਂਦਾ ਹੈ। ਹੁਣ ਜਦੋਂ ਸਮਾਧੀ ਸ਼ੁਰੂ ਕਰਦਾ ਹੈ ਤਾਂ ਇਸ ਗੱਲ ਦਾ ਜਿਹੜਾ ਪਤਾ ਹੈ ਸਾਰੇ ਰਾਜ ਨੂੰ ਲੱਗ ਜਾਂਦਾ ਹੈ। ਰਾਜਾ ਆਪਦੇ ਕਰਮਚਾਰੀ ਨੂੰ ਭੇਜਦਾ ਹੈ ਕਿ ਬੱਚੇ ਨੂੰ ਘਰੇ ਲੈ ਆ, ਮੈਂ ਤੈਨੂੰ ਅੱਧਾ ਰਾਜ ਦੇ ਦੇਵਾਂਗਾ। ਉਹ ਕਰਮਚਾਰੀ ਬਾਲਕ ਦੇ ਧਰੂ ਦੇ ਕੋਲੇ ਆਉਂਦਾ ਹੈ ਅਤੇ ਕਹਿੰਦਾ ਕਿ ਰਾਜੇ ਨੇ ਤੈਨੂੰ ਵਾਪਸ ਸੱਦਿਆ, ਤੂੰ ਚੱਲ ਅਤੇ ਜਾ ਕੇ ਅੱਧਾ ਰਾਜ ਤੂੰ ਲੈ ਲਾ।
ਹੁਣ ਧਰੂ ਬਾਲਕ ਕਹਿੰਦਾ ਹੈ ਕਿ ਨਹੀਂ, ਹੁਣ ਮੈਂ ਸਮਾਧੀ ਲਾ ਲਈ ਹੈ ਤੇ ਹੁਣ ਮੈਂ ਪੂਰੀ ਹੀ ਕਰਾਂਗਾ। ਹੁਣ ਮੈਂ ਸਿਮਰਨ ਕਰਦਾ ਹੋਇਆ ਅੱਧ ਵਿਚਾਲਿਓਂ ਨਹੀਂ ਆਵਾਂਗਾ। ਹਜੇ ਤੇ ਮੈਂ ਸਿਮਰਨ ਸ਼ੁਰੂ ਹੀ ਕੀਤਾ ਹੈ, ਪਰਮਾਤਮਾ ਨੂੰ ਯਾਦ ਕੀਤਾ ਹੀ ਹੈ ਤੇ ਤੂੰ ਮੈਨੂੰ ਅੱਧਾ ਰਾਜ ਦੇ ਰਿਹਾ ਹੈ, ਤੇ ਜਦੋਂ ਮੈਂ ਉਹਦਾ ਸਿਮਰਨ ਕਰਾਂਗਾ, ਉਹ ਪ੍ਰਗਟ ਹੋਏਗਾ, ਉਹ ਮੈਨੂੰ ਮਿਲੇਗਾ ਤੇ ਫਿਰ ਮੇਰੇ ਕੋਲੇ ਪਤਾ ਨਹੀਂ ਕੀ ਕੀ ਕੁਝ ਹੋਏਗਾ। ਹੁਣ ਤੂੰ ਚਲਿਆ ਜਾ, ਮੈਂ ਨਹੀਂ ਜਾਣਾ। ਇਹ ਗੱਲ ਸੁਣ ਕੇ ਉਹ ਜਿਹੜਾ ਕਰਮਚਾਰੀ ਉਹ ਰਾਜੇ ਕੋਲੇ ਵਾਪਸ ਆ ਜਾਂਦਾ ਹੈ। ਫਿਰ ਰਾਜਾ ਖੁਦ ਜਾਂਦਾ ਉਹਦੇ ਕੋਲੇ ਜਾਂਦਾ, ਬਾਲਕ ਕੋਲੇ ਜਾ ਕੇ ਕਹਿੰਦਾ, ਪੁੱਤਰ ਤੂੰ ਚੱਲ, ਇਹ ਤੇਰੀ ਉਮਰ ਤਪ ਕਰਨ ਦੀ ਨਹੀਂ, ਤਪ ਮੈਂ ਕਰਦਾ ਤੇ ਤੂੰ ਜਾ ਕੇ ਰਾਜ ਭਾਗ ਸੰਭਾਲ ਲੈ। ਮੈਂ ਅੱਧਾ ਨਹੀਂ, ਮੈਂ ਤੈਨੂੰ ਪੂਰਾ ਰਾਜ ਹੀ ਦੇ ਰਿਹਾ, ਤੂੰ ਚੱਲ ਤੇ ਜਾ ਕੇ ਰਾਜ ਭਾਗ ਸੰਭਾਲ। ਧਰੂ ਕਹਿੰਦਾ, ਪਿਤਾ ਜੀ, ਜਦੋਂ ਮੈਂ ਤੁਹਾਡੇ ਕੋਲੇ ਆਇਆ ਸੀਗਾ ਤਾਂ ਛੋਟੀ ਮਾਂ ਨੇ ਮੇਰੇ ਚਪੇੜ ਮਾਰ ਕੇ ਮੈਨੂੰ ਤੁਹਾਡੀ ਗੋਦੀ ਚੋਂ ਲਾਹ ਦਿੱਤਾ ਸੀਗਾ, ਤੇ ਹੁਣ ਮੈਂ ਹਜੇ ਪਰਮਾਤਮਾ ਨੂੰ ਯਾਦ ਕਰਨਾ ਸ਼ੁਰੂ ਹੀ ਕੀਤਾ ਹੈ ਤੇ ਤੁਸੀਂ ਮੈਨੂੰ ਰਾਜ ਦੇ ਰਹੇ ਹੋ, ਤੇ ਜਦੋਂ ਮੈਂ ਤਪੱਸਿਆ ਪੂਰੀ ਕਰਾਂਗਾ ਪਰਮਾਤਮਾ ਮੈਨੂੰ ਪਤਾ ਨਹੀਂ ਕੀ ਕੀ ਕੁਝ ਦੇਵੇਗਾ। ਹੁਣ ਮੈਂ ਨਹੀਂ ਜਾਵਾਂਗਾ। ਉਹ ਹਠ ਕਰਕੇ ਤਪੱਸਿਆ ਸ਼ੁਰੂ ਕਰ ਦਿੰਦਾ ਤੇ ਰਾਜਾ ਵਾਪਸ ਆ ਜਾਂਦਾ। ਫਿਰ ਉਹ ਘੋਰ ਤਪੱਸਿਆ ਕਰਦਾ, ਕਈ ਵਰਸਾਂ ਤੱਕ, ਕਈ ਸਾਲਾਂ ਤੱਕ ਉਹ ਤਪੱਸਿਆ ਕਰਦਾ ਰਹਿੰਦਾ, ਇੱਕ ਜਗ੍ਹਾ ਤੇ ਬੈਠਾ ਰਹਿੰਦਾ, ਕੁਝ ਖਾਂਦਾ ਨਹੀਂ, ਪੀਂਦਾ ਨਹੀਂ, ਸਿਰਫ ਪਰਮਾਤਮਾ ਦਾ ਨਾਮ ਹੀ ਧਿਆਈ ਜਾਂਦਾ। ਜਦੋਂ ਕਈ ਸਾਲ ਲੰਘ ਜਾਂਦੇ ਹੈ ਤੇ ਉਹਦੀ ਤਪੱਸਿਆ ਦੇ ਨਾਲ ਕਹਿੰਦੇ ਹੈ ਵੀ ਇੰਦਰ ਦਾ ਸਿੰਘਾਸਨ ਹਿੱਲਣ ਲੱਗ ਜਾਂਦਾ, ਬ੍ਰਹਿਮੰਡ ਹਿੱਲਣ ਲੱਗ ਜਾਂਦਾ। ਤਾਂ ਇੰਦਰ ਭੱਜਿਆ ਭੱਜਿਆ ਵਿਸ਼ਨੂੰ ਭਗਵਾਨ ਕੋਲੇ ਜਾਂਦਾ ਤੇ ਕਹਿੰਦਾ ਕਿ ਇਹਨੂੰ ਤਪੱਸਿਆ ਕਰਨ ਤੋਂ ਹਟਾ ਲਓ, ਇਹਦੀ ਤਪੱਸਿਆ ਦੇ ਨਾਲ ਮੇਰਾ ਤੇ ਸਿੰਘਾਸਨ ਡੋਲੀ ਜਾਂਦਾ, ਇਹ ਪਤਾ ਨਹੀਂ ਕੀ ਕਰੇਗਾ, ਪਤਾ ਨਹੀਂ ਤੁਹਾਥੋਂ ਕਿਹੜਾ ਵਰ ਮੰਗ ਲਏਗਾ, ਪਤਾ ਨਹੀਂ ਮੇਰਾ ਸਵਰਗ ਦਾ ਰਾਜ ਹੀ ਨਾ ਖੋਹ ਲਵੇ। ਵਿਸ਼ਨੂੰ ਭਗਵਾਨ ਹੱਸਦੇ ਆ ਤੇ ਉਸ ਬਾਲਕ ਦੀ ਤਪੱਸਿਆ ਤੋਂ ਖੁਸ਼ ਹੋ ਕੇ ਧਰੂ ਬਾਲਕ ਨੂੰ ਦਰਸ਼ਨ ਦੇ ਦਿੰਦੇ ਆ। ਜਦੋਂ ਧਰੂ ਬਾਲਕ ਨੂੰ ਦਰਸ਼ਨ ਦਿੰਦੇ ਆ, ਜਿਹੜੇ ਰੂਪ ਦਾ ਧਰੂ ਬਾਲਕ ਨੇ ਧਿਆਨ ਕੀਤਾ ਹੋਇਆ ਸੀਗਾ ਉਸ ਰੂਪ ਦੇ ਵਿੱਚ ਉਹਦੇ ਸਾਹਮਣੇ ਜਾਂਦੇ ਆ, ਉਹਨੂੰ ਜਗਾਉਂਦੇ ਆ, ਕਹਿੰਦੇ ਆ ਕਿ ਬਾਲਕ ਉੱਠ, ਤੂੰ ਮੈਨੂੰ ਯਾਦ ਕਰ ਰਿਹਾ ਸੀ, ਦੱਸ ਕੀ ਚਾਹੀਦਾ ਤੈਨੂੰ। ਹੁਣ ਧਰੂ ਇੱਕ ਛੋਟੀ ਜਿਹੀ ਉਮਰ ਦਾ ਬੱਚਾ, ਬਾਲ ਬੁੱਧੀ, ਹਠ ਬੁੱਧੀ ਸੀਗੀ, ਪਰ ਹੁਣ ਇਹ ਨਹੀਂ ਸੀ ਪਤਾ ਕਿ ਮੈਂ ਮੰਗਣਾ ਕੀ ਆ। ਹੱਥ ਜੋੜ ਕੇ ਬੇਨਤੀ ਕਰਦਾ, ਕਹਿੰਦਾ, ਹੇ ਮਹਾਰਾਜ, ਹੇ ਪਰਮੇਸ਼ਰ, ਮੈਨੂੰ ਨਹੀਂ ਪਤਾ ਕਿ ਮੈਂ ਕੀ ਮੰਗਣਾ, ਮੈਂ ਕੀ ਚਾਹੁੰਦਾ, ਮੈਨੂੰ ਤੇ ਬਸ ਇੰਨਾ ਹੀ ਪਤਾ ਕਿ ਮੈਂ ਤੁਹਾਡੀ ਭਗਤੀ ਕਰਨੀ ਸੀ, ਮੈਂ ਤੁਹਾਡੇ ਦਰਸ਼ਨ ਕਰਨੇ ਸੀ, ਹੁਣ ਮੈਨੂੰ ਨਹੀਂ ਪਤਾ ਕਿ ਮੈਨੂੰ ਚਾਹੀਦਾ ਵੀ ਕੀ ਹੈ।
ਤਾਂ ਵਿਸ਼ਨੂੰ ਭਗਵਾਨ ਉਹ 'ਤੇ ਖੁਸ਼ ਹੁੰਦੇ ਆ, ਉਹਦੀ ਤਪੱਸਿਆ 'ਤੇ ਖੁਸ਼ ਹੁੰਦੇ ਆ। ਉਹ ਉਹਦੇ ਸਿਰ ਦੇ ਉੱਤੇ ਹੱਥ ਰੱਖਦੇ ਆ, ਜਿਹਦੇ ਨਾਲ ਉਹਨੂੰ ਕਹਿੰਦੇ ਆ ਸੋਝੀ ਆ ਜਾਂਦੀ ਹੈ। ਫਿਰ ਉਹਨੂੰ ਵਰਦਾਨ ਦਿੰਦੇ ਆ ਕਿ ਤੂੰ ਲੰਮਾ ਸਮਾਂ ਰਾਜ ਭੋਗੇਗਾ, ਛੱਤੀ ਹਜ਼ਾਰ ਸਾਲ। ਛੱਤੀ ਹਜ਼ਾਰ ਸਾਲ ਉਹ ਫਿਰ ਧਰੂ ਭਗਤ ਨੇ ਰਾਜ ਭੋਗਿਆ ਅਤੇ ਪਰਮੇਸ਼ਰ ਦੀ ਕਿਰਪਾ ਦੇ ਨਾਲ ਉਸ ਤੋਂ ਬਾਅਦ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਚਲਿਆ ਜਾਂਦਾ ਹੈ। ਵਿਸ਼ਨੂੰ ਭਗਵਾਨ ਦੇ ਬਚਨਾਂ ਦੇ ਅਨੁਸਾਰ ਫਿਰ ਕਹਿੰਦੇ ਆ ਵੀ ਉਹ ਤਾਰੇ ਵਾਂਗੂ ਇੱਕ ਰੁਸ਼ਨਾ ਜਾਂਦਾ, ਪ੍ਰਕਾਸ਼ ਬਣ ਜਾਂਦਾ। ਸਾਰਾ ਸੰਸਾਰ ਉਹਦੀ ਪਰਿਕਰਮਾ ਕਰਦਾ। ਅੱਜ ਵੀ ਮੰਨਿਆ ਜਾਂਦਾ ਵੀ ਅਸਮਾਨ ਦੇ ਵਿੱਚ ਇੱਕ ਲੰਮੀ ਜਿਹੀ ਪੂਛ ਵਾਲਾ ਤਾਰਾ, ਉਹਨੂੰ ਧਰੂ ਭਗਤ ਕਹਿ ਕੇ ਅਸੀਂ ਮੰਨਦੇ ਹਾਂ। ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਣ ਨੂੰ ਮਿਲਦਾ ਕਿ ਜਿੱਡੀ ਵੱਡੀ ਵੀ ਮਰਜ਼ੀ ਮੁਸੀਬਤ ਹੋਵੇ, ਪਰਮਾਤਮਾ ਦਾ ਨਾਮ ਲੈਣ ਦੇ ਨਾਲ ਉਹ ਜਿਹੜੀ ਮੁਸੀਬਤ ਆ ਉਹ ਖਤਮ ਹੋ ਜਾਂਦੀ ਹੈ ਅਤੇ ਜੋ ਵੀ ਤੁਹਾਡੀ ਇੱਛਾ ਹੋਵੇ ਉਹ ਪਰਮਾਤਮਾ ਪੂਰੀ ਕਰ ਦਿੰਦਾ ਹੈ। ਇਸ ਕਰਕੇ ਕਿਸੇ ਵੱਡੀ ਤੋਂ ਵੱਡੀ ਮੁਸੀਬਤ ਦੇ ਵਿੱਚ ਵੀ ਘਬਰਾਉਣਾ ਨਹੀਂ ਚਾਹੀਦਾ। ਇਸ ਤਰ੍ਹਾਂ ਦੀਆਂ ਹੋਰ ਕਹਾਣੀਆਂ ਸੁਣਨ ਦੇ ਲਈ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਜਿਹੜਾ ਬੈਲ ਆਈਕਨ ਆ ਇਹਨੂੰ ਦਬਾ ਦਿਓ ਤਾਂ ਕਿ ਜਦੋਂ ਵੀ ਮੈਂ ਨਵੀਂ ਕਹਾਣੀ ਪੋਸਟ ਕਰਾਂ ਤੁਹਾਨੂੰ ਉਹਦੀ ਜਾਣਕਾਰੀ ਮਿਲਦੀ ਰਹੇ। ਜੇ ਮੇਰੀ ਕਹਾਣੀ ਚੰਗੀ ਲੱਗੇ ਤਾਂ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ ਜੀ। ਇਹਦੇ ਨਾਲ ਮੇਰਾ ਹੌਸਲਾ ਜਿਹਾ ਵੱਧਦਾ ਰਹਿੰਦਾ ਅਤੇ ਮੈਂ ਤੁਹਾਡੇ ਲਈ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਆਉਂਦਾ ਰਹਿੰਦਾ। ਇਹ ਕਹਾਣੀ ਆਪਦੇ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਵੀ ਜ਼ਰੂਰ ਕਰਿਓ ਜੀ, ਤਾਂ ਕਿ ਲੋਕ ਜਿਹੜੇ ਦੂਸਰੇ ਤੁਹਾਡੇ ਯਾਰ ਦੋਸਤ ਨੇ ਉਹ ਵੀ ਪਰਮਾਤਮਾ ਦੇ ਨਾਲ ਜੁੜ ਸਕਣ ਤਾਂ ਉਹਨਾਂ ਮੋਟੀਵੇਟ ਹੋ ਸਕਣ ਉਹ ਵੀ। ਮਿਲਦੇ ਹਾਂ ਜੀ ਇੱਕ ਨਵੀਂ ਕਹਾਣੀ ਦੇ ਨਾਲ ਇੱਕ ਨਵੇਂ ਦਿਨ। ਤਦ ਤੱਕ ਦੇ ਲਈ ਧੰਨਵਾਦ, ਸ਼ੱਬਾ ਖੈਰ।